ਚੱਲ ਵੀ ਚੱਲ ਵੀ, ਭਜਾ ਕੇ ਘੋੜਾ ਨਿਸ਼ਾਨਾ ਲਾਉਣਾ ਵਾ। ਇਹ ਵਾਹ, ਕਮਾਲ! ਇਹਦੀ ਸਪੀਡ ਵੀ ਬਹੁਤ ਸੀ ਘੋੜੇ ਦੀ ਤੇ ਇਹਨੇ ਨਿਸ਼ਾਨਾ ਵੀ ਪੂਰਾ ਲਾਇਆ। ਹੁਣ ਇਹਦੀ ਵਾਰੀ ਆ। ਚੱਲ ਵੀ ਯੋਧਿਆ, ਚੱਲ ਵੀ ਚੱਲ ਵੀ ਚੱਲ ਵੀ ਚੱਲ। ਇਹਦੀ ਸਪੀਡ ਘੱਟ ਆ। ਨਿਸ਼ਾਨ ਆਓ ਬੱਲੇ, ਵਾਹ, ਇਹ ਵੀ ਲਾਤਾ। ਹੁਣ ਅਗਲੀ ਵਾਰੀ ਆਊਗੀ ਆ। ਦਰਸ਼ਕੋ, ਘੋੜਿਆਂ ਉੱਤੇ ਭੱਜ ਕੇ ਇਹਨਾਂ ਨੇ ਨਿਸ਼ਾਨੇ ਲਾਉਣੇ ਹੁੰਦੇ ਆ, ਮਗਰ ਤੀਰ ਟੰਗੇ ਆ, ਤੀਰ ਅੰਦਾਜ਼ੀ ਕਰਨੀ ਆ। ਉਹ ਸਾਹਮਣੇ ਪੀਲਾ ਜਿਹਾ ਨਾ, ਉਹਦੇ ਉੱਤੇ ਨਿਸ਼ਾਨੇ ਲਾਉਣੇ ਆ। ਜਿਵੇਂ ਆ ਕੁੜੀ, ਇਹਨੇ ਭੱਜ ਕੇ ਘੋੜਾ ਭਜਾ ਕੇ ਨਿਸ਼ਾਨਾ ਲਾਉਣਾ, ਹੱਥ 'ਚ ਤੀਰ ਆ, ਥੱਲੇ ਘੋੜਾ ਤੇ ਮਗਰ ਭੱਥੇ 'ਚ ਵੀ ਤੀਰ ਰੱਖੇ ਹੋਏ ਆ, ਕਮਾਨ ਪੂਰਾ ਲੋਡ ਕਰਕੇ ਰੱਖਿਆ ਹੋਇਆ ਮਟੀਰੀਅਲ। ਆਹ ਦੇਖੋ, ਹੁਣ ਆ ਵੀ ਇਸੇ ਤਰੀਕੇ ਨਾਲ ਹੀ ਮਤਲਬ ਲਾਊਗੀ। ਲੈ ਵੀ, ਭੱਥੇ 'ਚੋਂ ਕਮਾਨ ਕੱਢ, ਤੀਰ ਕੱਢ ਲਿਆ। ਚੱਲ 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 ਚੱਲ। ਇਹ ਤਾਂ ਸਲੋ ਹੀ ਆ, ਇਹ ਹੌਲੀ ਲਾਊਗੀ। ਮਤਲਬ ਅੱਡ ਅੱਡ ਇਹਨਾਂ ਦੇ। ਆਹ ਥੱਲੇ ਲਾਤਾ। ਹਾਂ, ਅੱਡ ਅੱਡ ਪੁਆਇੰਟ ਦਿੱਤੇ ਹੋਏ, ਉਹਦੇ ਵਿੱਚ ਨਿਸ਼ਾਨੇ ਲਾਉਣੇ ਆ। ਹੁਣ ਇਹਦੀ ਵਾਰੀ ਆ। ਆਹ ਦੇਖਿਓ ਦਰਸ਼ਕੋ ਕਿਰਾ। ਲੈ, ਇਸ ਵਕਤ ਅਸੀਂ ਐਡਮਿੰਟਨ ਦੇ ਵਿੱਚ ਆ, ਗੋਰਿਆਂ ਦੇ ਮੇਲੇ ਤੇ। ਇਹ ਅੱਡ ਅੱਡ ਰਾਊਂਡ ਆ। ਉਹ ਮਿਸ ਹੋ ਗਿਆ, ਮਗਰ ਦੀ ਲਾਉਣਾ ਸੀਗਾ, ਮਗਰ ਦੀ ਬਾਂਹ ਕਰਕੇ। ਹੁਣ ਇਹਦੀ ਵਾਰੀ ਆ ਗਈ। ਇਹ ਚੱਲ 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 ਚੱਲ। ਉਹ ਲਾਤਾ ਵੀ ਠੀਕ ਆ, ਟਿਕਾਣੇ ਤੀਰ ਲਾਤਾ। ਇਹਨੂੰ ਕਹਿੰਦਾ ਟਿਕਾਣੇ ਤੇ ਤੀਰ ਲਾਉਣਾ।
They're thinking, what the heck is that thing on the ground that's going to jump up and eat me?
ਇਹਨਾਂ ਦੀ ਟ੍ਰੇਨਿੰਗਾਂ ਹੁੰਦੀਆਂ ਵਾ, ਸ਼ੌਂਕ ਆ ਇਹੋ ਜਿਹੇ ਇਹਨਾਂ ਦੇ। ਆ ਭੱਥੇ 'ਚ ਤੀਰ ਪਏ ਆ।
One way, I think Joe does it the fancy way, right? You can
ਲੈ,
and you can shoot it.
ਆਹ ਦੇਖ ਸਕਦੇ ਹੋ। ਆਪਾਂ ਤਾਂ ਫੋਟੋਆਂ 'ਚ ਹੀ ਤੀਰ ਕਮਾਨ ਦੇ ਦੇਖੇ ਸੀ ਨਿਸ਼ਾਨੇ ਤੇ, ਆ ਸਿੱਧਾ ਪ੍ਰਸਾਰਣ ਹੀ ਚੱਲ ਰਿਹਾ ਤੁਹਾਡੇ ਸਾਹਮਣੇ। ਭਜਾ ਕੇ ਘੋੜਾ, ਇਹ ਆਹ ਲਾ, ਥੋੜਾ ਜਿਹਾ ਮਿਸ ਹੋ ਗਿਆ। ਵਾਹ, ਹੁਣ ਫੇਰ ਆਹ ਆਊਗਾ।
Cowboys like Joe.
ਚੱਲ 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 ਚੱਲ। ਉਹ ਨਹੀਂ, ਰੱਸੀ ਦੇ ਵਿੱਚ ਹੀ ਮਾਰ ਗਿਆ, ਰੱਸੀ 'ਚ ਹੀ ਮਿਸ ਕਰ ਗਿਆ। ਹਾਂ, ਚੱਕ ਭਾਈ, ਕਿਸੇ ਦੇ ਘੋੜੇ ਘਾੜੇ ਦੇ ਪੈਰ 'ਚ ਨਾ ਵੱਜੇ। ਆਹ ਕੁੜੀ ਬਹੁਤ ਤੇਜ਼ ਆ, ਆਹ ਕੁੜੀ ਬਹੁਤ ਤੇਜ਼ ਆ। ਲੈ, ਇਹ ਲਾਊਗੀ ਨਿਸ਼ਾਨਾ ਤੀਰ ਦਾ। ਇਹ ਦੇਖਿਓ ਕਿਰਾ ਮਗਰਲੇ ਪਾਸੇ। ਉਹ ਲੈ, ਵਾਹ, ਕਮਾਲ! ਇਹ ਕਮਾਲ ਕਰਦੇ ਆ। ਆਏ ਆ ਕੰਮ ਗੋਰਿਆਂ ਦੇ। ਤੁਸੀਂ ਦਰਸ਼ਕੋ, ਜਿਹੜੀ ਪਲੇਟ ਦੇਖ ਰਹੇ ਹੋ ਤੁਸੀਂ ਤਾਂਬੇ ਦੀ, ਹੁਣ ਉਹਦੇ ਵਿੱਚ ਆ ਨਿਸ਼ਾਨਾ ਲਾਊਗੀ ਕੁੜੀ ਘੋੜੇ ਤੇ ਸਵਾਰ ਹੋ ਕੇ। ਇਹ ਵਾਹ, ਕਮਾਲ, ਐਕਸੀਲੈਂਟ ਵਰਕ। ਘੋੜੇ ਤੇ ਸਵਾਰ। ਆਹ ਦੇ ਹੋਰ ਵੀ ਕੰਪੀਟੀਟਰ ਹੈਗੇ ਆ, ਆਹ ਦੇਖ ਸਕਦੇ ਹੋ। ਚੱਲ ਵੀ ਚੱਲ ਵੀ ਚੱਲ ਵੀ, ਭਜਾ ਕੇ ਘੋੜਾ ਨਿਸ਼ਾਨਾ ਲਾਉਣਾ ਵਾ। ਇਹ ਵਾਹ, ਕਮਾਲ! ਇਹਦੀ ਸਪੀਡ ਵੀ ਬਹੁਤ ਸੀ ਘੋੜੇ ਦੀ ਤੇ ਇਹਨੇ ਨਿਸ਼ਾਨਾ ਵੀ ਪੂਰਾ ਲਾਇਆ। ਹੁਣ ਇਹਦੀ ਵਾਰੀ ਆ। ਚੱਲ ਵੀ ਯੋਧਿਆ, ਚੱਲ ਵੀ ਚੱਲ ਵੀ ਚੱਲ ਵੀ ਚੱਲ। ਇਹਦੀ ਸਪੀਡ ਘੱਟ ਆ। ਨਿਸ਼ਾਨ ਆਓ ਬੱਲੇ, ਵਾਹ, ਇਹ ਵੀ ਲਾਤਾ। ਹੁਣ ਅਗਲੀ ਵਾਰੀ ਆਊਗੀ। ਆ ਸਾਰੇ ਖਿਡਾਰੀ ਖੜੇ ਆ।
ਹੈਲਪਰ। ਹੁਣ ਇਹਨਾਂ ਦੀ ਅਗਲੀ ਵਾਰੀ ਉਹ ਦੇਖੋ ਵੀ ਇਸ ਵਕਤ ਅਸੀਂ ਐਡਮਿੰਟਨ ਦੇ ਵਿੱਚ ਆ, ਕੈਨੇਡਾ ਦੇ ਵਿੱਚ, ਸ਼ੇਰਵੁੱਡ ਪਾਰਕ ਵਾਲੇ ਪਾਸੇ ਮੁਕਾਬਲੇ ਹੋ ਰਹੇ ਆ।
Give you my phone?
ਵਾਹ,
We'll do one more maybe. Well, I'm still have to arrows.
ਆ ਲੈ ਚੱਕ ਵੀ, ਕੱਢ ਭੱਥੇ ਚੋਂ ਤੀਰ ਤੇ ਲਾ ਨਿਸ਼ਾਨਾ।
We'll do a quick So we'll just let our
ਹਾਂ, ਇਹ ਤਾਂ ਮਿਰਜ਼ੇ ਦੇ ਵੀ ਉਸਤਾਦ ਜਾਪਦੇ ਆ ਮੈਨੂੰ।
now. Joe's off. He's quit. He's
ਨਾਲ ਦੀ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਆ, ਕੁੜੀ ਦੀ ਬੋਲੀ ਜਾਂਦੀ ਆ, ਕਿਸੇ ਨੇ ਕੋਈ ਸਵਾਲ ਪੁੱਛਣਾ ਕੋਈ ਦੱਸੋ।
last too long.
ਲੈ ਚੱਲ ਕਰ ਲਿਆ ਫੇਰ ਲੋਡ, ਚੱਲ ਫੇਰ ਸਪੀਡ ਤੇ।
So we'll just
ਇਹ ਓ ਲਾਤਾ, ਆ ਲਾਤਾ, ਪਰ ਪੁਆਇੰਟ ਉਸ ਹੱਥ ਤੇ ਮਿਲਣੇ, ਕੋਈ ਸਾਈਡ ਤੇ ਵੱਜਿਆ। ਹੁਣ ਇਧਰੋਂ ਆਊ, ਚੱਲ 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 ਚੱਲ, ਇਹਨੇ ਵੀ ਕੱਢ ਲਿਆ ਭੱਥੇ ਚੋਂ ਤੀਰ। ਇਹ ਓ
Joe's going to grab our final target.
ਲਾਤਾ। ਹੁਣ ਅੱਗੇ ਹੋਰ ਦੇਖੋ ਕੀ ਕਰਦੇ ਆ।
Yeah, we can sacrifice him.
ਕਮਾਲ ਆ।
He's lived long enough.
ਲੈ ਘੋੜੇ ਵੀ ਇਹਨਾਂ ਦੇ ਬਹੁਤ ਚੰਗੇ ਹੁੰਦੇ ਆ, ਮੋਰਗਨ, ਫਰੀਜ਼ੀਅਨ ਜੇ ਕਈ ਤਰ੍ਹਾਂ ਦੇ ਇਹਨਾਂ ਦੇ ਘੋੜੇ ਹੁੰਦੇ ਆ। ਹੁਣ ਫੇਰ ਆ ਕੁੜੀ ਦੀ ਵਾਰੀ ਆਊਗੀ।
You're good.
ਚੱਲ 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 ਚੱਲ, ਓ ਲੱਗ ਗਿਆ, ਵਾਹ, ਲੱਗ ਗਿਆ ਲੱਗ ਗਿਆ
Woo!
Targets, all three bullseyes.
Yeah, I just did that, Joe.
ਲੱਗ ਗਿਆ ਲੱਗ ਗਿਆ ਵੀ।
I'm running out of arrows too, so we got to get this show on the road.
ਚੱਲ ਚੱਲ, ਹੁਣ ਇਹ ਭਜਾ ਕੇ ਲਾਊ ਨਿਸ਼ਾਨਾ।
AKA you on the track. So we'll set up Joe here.
Uh-oh. See, this is the problem when you're one of two guys in the club and you're usually the only one there.
ਦੇਖੋ ਤੀਰਅੰਦਾਜ਼ੀ ਘੋੜੇ ਤੇ ਸਵਾਰ ਹੋ ਕੇ ਕਰਨਾ ਇਹ ਬਹੁਤ ਵੱਡੀ ਗੱਲ ਆ, ਕਮਾਲ। ਹੁਣ ਅਲੱਗ-ਅਲੱਗ ਚੱਲੂਗਾ। ਹੁਣ ਆ ਜਿਹੜਾ ਚੱਕੀ ਆਉਂਦੇ ਆ ਆਹ ਸਾਈਨ ਬੋਰਡ ਜਿਹਾ, ਇਹਦੇ ਤੇ ਵੀ ਲਾਉਣਗੇ ਨਿਸ਼ਾਨੇ।
Ken, you want to come out here?
ਅਲੱਗ-ਅਲੱਗ ਰਾਊਂਡ ਆ, ਕਦੇ ਉਹਦੇ ਵਿੱਚ ਲਾਉਣਾ ਵਾ, ਕਦੇ ਉਹ ਟੱਲ ਦੇ ਵਿੱਚ ਨਿਸ਼ਾਨਾ ਲਾਉਣਾ
A little higher.
ਤੇ ਕਦੇ ਭੱਜ ਕੇ ਲਾਉਣਾ। ਬਹੁਤ ਇਹਨਾਂ ਦਾ ਹੈ, ਇਸ ਤਰੀਕੇ ਦੀ ਪ੍ਰੈਕਟਿਸ ਇਹ ਜਾਰੀ ਰੱਖਦੇ ਆ। ਕੁੜੀ ਫੇਰ ਤਿਆਰ ਆ, ਘੋੜੇ ਤੇ ਸਵਾਰ ਹੋ ਕੇ, ਹੱਥ 'ਚ ਕਮਾਨ ਤੇ ਉਹਦੇ ਤੇ ਲਾਉਣਾ ਨਿਸ਼ਾਨਾ। ਉਹ ਲਾਤਾ, ਵੈਰੀ ਗੁੱਡ ਵੈਰੀ ਗੁੱਡ ਬਈ, ਕਮਾਲ ਹੋ ਗਈ। ਦਿਲ ਇਹਦਾ ਵੀ ਘਾਊ ਮਾਊ ਕਰਦਾ ਹੋਊਗਾ ਕਿਤੇ ਮੇਰੇ ਕਾਲਜ ਲਈ ਨਾ ਸਿੱਧਾ ਹੋ ਜੇ।
Quiver.
ਠੀਕ, ਉਹ ਨੋਟ ਕਰਾਊਗਾ ਪੁਆਇੰਟ ਵੀ ਇੱਥੇ ਲਾਇਆ, ਸੈਂਟਰ 'ਚ ਲੱਗੂਗੇ ਤਾਂ ਜ਼ਿਆਦਾ ਨੰਬਰ ਮਿਲਣਗੇ। ਵਾਹ, ਤੇ ਆਹ ਦੇਖ ਸਕਦੇ ਹੋ, ਹਜੇ ਹੋਰ ਵੀ ਮੌਕਾ ਹੋਊਗਾ ਇਹਦੇ ਕੋਲੇ। ਦੇਖਿਓ, ਇਹ ਘੋੜ ਸਵਾਰੀ ਦੇ ਮੁਕਾਬਲੇ, archery ਮੁਕਾਬਲੇ ਹੋ ਰਹੇ ਆ ਇਸ ਵਕਤ।
ਤੀਰ ਅੰਦਾਜ਼ੀ, ਹੈਲਮਟ ਪਾਇਆ ਪੂਰਾ ਸਿਸਟਮ ਦੇ ਨਾਲ ਆ ਕੰਮ।
Okay, third time's the charm.
ਇਹ ਉਹ ਸਾਈਡ ਤੇ ਲੱਗ ਗਿਆ, ਪਰ ਸਾਈਡ ਤੇ ਆ, ਚਲੋ ਕੋਈ ਗੱਲ ਨਹੀਂ। ਚੱਲ ਵੀ ਕੱਢ ਕਮਾਨ ਵਿੱਚੋਂ। ਬੜਾ ਜ਼ੋਰ ਦੀ ਮਾਰਿਆ ਹਨਾ, ਬੰਦੇ ਦੇ ਕਾਲਜੇ 'ਚ ਕਿਵੇਂ ਖੁੱਭਦਾ ਹੋਊਗਾ ਜਦੋਂ ਲੜਾਈਆਂ ਚੱਲਦੀਆਂ ਹੋਣਗੀਆਂ, ਜੰਗਾਂ ਪੁਰਾਣੇ ਜ਼ਮਾਨੇ ਦੇ ਵਿੱਚ। ਚੱਲ ਵੀ
Should we do one more? What do you think?
One more ਕਹਿੰਦੇ ਹੋਰ, ਲੈ ਹੁਣ ਫੇਰ ਆਊ।
Okay.
ਚੱਲ ਵੀ
Yeah.
I'm pretty sure Rebecca should get an arrow.
ਵਾਹ, ਇਹਦੇ ਜ਼ਿਆਦਾਤਰ ਨਿਸ਼ਾਨੇ ਲੱਗੇ ਹੀ ਆ ਇਹਦੇ, ਚੰਗੀ ਐਥਲੀਟ ਆ ਇਹ।
I got a sneaky feeling Rebecca can hit that red dot.
I'm sure she could.
Ladies, give her an arrow.
ਚੱਲ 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 ਚੱਲ, ਫੇਰ ਭੱਜ, ਲਾ ਨਿਸ਼ਾਨਾ, ਲਾ ਨਿਸ਼ਾਨਾ।
Okay, nail the dot.
ਏ ਓ ਸਾਈਡ ਤੇ, ਸਾਈਡ ਤੇ, ਸਾਈਡ ਤੇ ਲੱਗ ਗਿਆ, ਸਾਈਡ ਤੇ ਲੱਗ ਗਿਆ
You put it in the same hole as last time.
ਬਿਲਕੁਲ। ਹੁਣ ਇਹਦੀ ਵਾਰੀ ਆਊਗੀ।
That's what we call grouping.
ਆਹ ਦੇਖਿਓ ਦਰਸ਼ਕੋ, ਖੁਰੀਆਂ ਦੇ ਨਾਲ, ਮਤਲਬ ਘੋੜਿਆਂ ਦੇ ਮਟੀਰੀਅਲ ਦੇ ਨਾਲ ਹੀ ਘੋੜਾ ਬਣਾਤਾ। ਆਹ ਖੁਰੀਆਂ ਕਿੰਨੀਆਂ ਲੱਗੀਆਂ ਹੋਈਆਂ, ਲੈ ਜਾਲੀਆਂ ਜੂਲੀਆਂ ਜਿਹੀਆਂ ਫਿੱਟ ਕਰਕੇ ਆ ਘੋੜਾ ਬਣਾਤਾ। ਤੇ ਆਹ ਇੱਧਰਲੇ ਪਾਸੇ ਕੁੱਤਾ ਬਣਾਤਾ। ਆਰਟ ਆ ਵਾਧੂ ਘਾਟੂ ਸਮਾਨ ਦੇ ਨਾਲ, ਗਾਈਆਂ ਗੂਈਆਂ, ਆ ਭੇਡੂ ਆ, ਬਿੱਗ ਹਾਰਨ ਆ, ਕੁੱਕੜ। ਲੈ ਕੁੱਕੜ ਕਿੱਡਾ ਸੋਹਣਾ ਬਣਾਇਆ ਪਿਆ, ਕਮਾਲ। ਕੁੱਕੜ ਹੋ ਗਿਆ ਤੇ ਆਹ ਸੂਰ ਬਣਾਇਆ ਹੋਇਆ ਵਾ ਤੇ ਆਹ ਗਾਂ, ਕਮਾਲ। ਮੰਨਦੇ ਆ ਨਾ ਕਲਾਕਾਰੀ। ਤੇ ਆਹ ਜਾਲੀਆਂ ਜੂਲੀਆਂ ਜਿਹੀਆਂ ਨਾਲ ਹੀ ਆਹ ਦੇਖਿਓ ਕਿਰਾ ਸੰਗਲ ਸੁੰਗਲ ਕਿਸ ਤਰੀਕੇ ਦਾ ਸਿਸਟਮ ਕੀਤਾ ਹੋਇਆ ਇਹਨਾਂ ਨੇ, ਵਾਧੂ ਘਾਟੂ ਪੱਤੀਆਂ ਪਲੇਟਾਂ ਇਕੱਠੀਆਂ ਕਰਕੇ। ਲੈ ਆਹ ਦੇਖ ਸਕਦੇ ਹੋ, ਆਹ ਪੂਛ ਵੀ ਬਣਾਈ ਆ ਸਰੀਆ ਕਰਕੇ ਉਵੇਂ। ਠੀਕ ਆ ਵੀ, ਮੈਨੂੰ ਬਹੁਤ ਪਿਆਰਾ ਲੱਗਿਆ। ਆਹ ਦੇਖਿਓ ਦਰਸ਼ਕੋ, ਕਿੱਡੀ ਸੋਹਣੀ ਆ ਮਸ਼ੀਨ, ਤੇ ਮਸ਼ੀਨ ਦੇ ਵਿੱਚ ਫੁੱਲ ਬੂਟੇ ਲਾ ਕੇ, ਪੁਰਾਣੇ ਜ਼ਮਾਨੇ ਦੀ ਆ, ਘੱਟੋ ਘੱਟ 100 ਸਾਲ ਪੁਰਾਣੀ ਮਸ਼ੀਨ ਆ ਇਹ ਬਿਜਾਈ ਕਰਨ ਵਾਲੀ। ਆਹ ਦੇਖ ਸਕਦੇ ਹੋ, ਹੈਗਾ ਨਾ ਕਮਾਲ। ਲੈ ਕਿੰਨਾ ਸੋਹਣਾ ਡਿਜ਼ਾਈਨਿੰਗ ਕੀਤੀ ਹੋਈ ਆ, ਕਲਾਕਾਰੀ ਕੀਤੀ ਹੋਈ ਆ। ਇੱਧਰ ਵੀ ਨਹੀਂ, ਉਹ ਪਰਲੇ ਪਾਸੇ ਵੀ ਸੇਮ ਇਸੇ ਤਰੀਕੇ ਦੇ ਨਾਲ ਹੀ ਲਾ ਕੇ ਰੱਖੀ ਹੋਈ ਆ। ਇਹਨੂੰ ਟਪਾਉਣ ਦਾ ਮੁਕਾਬਲਾ ਚੱਲਦਾ, ਹਰਡਲਸ ਆ ਜਿਹੜੇ ਲੱਗੇ ਆ ਨਾ ਬੈਰੀਅਰ, ਜਿਹਨਾਂ ਨੂੰ ਟਪਾਉਣਾ ਹੁੰਦਾ ਵਾ। ਆਹ ਦੇਖ ਸਕਦੇ ਹੋ, ਇਹ ਇਵੈਂਟ ਚੱਲ ਰਿਹਾ ਇੱਥੇ। ਔਰ ਟਪਾਤਾ ਨਾ, ਹੁਣ ਇਹਦਾ ਥੋੜ੍ਹਾ ਹੀ ਆ, ਵੱਧ ਟਪਾਓ ਫੇਰ ਆ ਗੱਲ। ਇਹ ਆ ਚੱਕ, ਠੀਕ ਆ ਗੱਲ। ਸ਼ੌਂਕ ਆ ਇਹਨਾਂ ਦੇ, ਮੈਨੂੰ ਲੱਗਦਾ ਇਹ ਵਧਾਉਂਦੇ ਵੀ ਜਾਣਗੇ। ਚੱਲ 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 ਚੱਲ, ਵਾਹ, ਆਹ ਠੀਕ ਆ, ਫੋਲ ਕਰਕੇ ਲੱਗਦਾ।
ਚਲੋ ਹੁਣ ਅਗਲਾ ਆ ਗਿਆ। ਸਵਾਰ ਕੁੜੀਆਂ ਹੀ ਆ ਜ਼ਿਆਦਾ ਸਵਾਰ ਜਿਹੜੀਆਂ ਹੈਗੀਆਂ। ਹਾਂ, ਚੱਲ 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 ਚੱਲ। ਉਹ ਠੀਕ ਆ ਗੱਲ। ਇਹ ਉਹ ਠੀਕ ਆ, ਐਂ ਸ਼ੌਂਕ ਆ ਇਹਨਾਂ ਦੇ। ਉਹ ਠੀਕ ਆ। ਹੁਣ ਇਹ 'ਚੋਂ ਦੇਖੋ, ਠੀਕ ਆ ਵੀ ਠੀਕ ਆ, ਪਾਸ ਆ, ਪਾਸ ਆ। ਦੇਖੋ ਇਹ ਇਹਨਾਂ ਦੇ ਸ਼ੌਂਕ ਆ। ਕੋਈ ਟਿਕਟ ਨਹੀਂ ਇਹਨੂੰ ਦੇਖਣ ਦੀ, ਇਹ ਨਹੀਂ ਗਾ ਵੀ ਫ੍ਰੀ ਦੇ ਵਿੱਚ ਹੀ ਆ ਇਹ, ਪਰ ਲੋਕ ਫਿਰ ਵੀ ਦੇਖਣ ਨੂੰ ਬਹੁਤ ਘੱਟ ਆਉਂਦੇ ਆ। ਆਪਣੇ ਲੋਕ ਘੱਟ ਆਉਂਦੇ ਆ, ਗੋਰੇ ਤਾਂ ਖੈਰ ਬਹੁਤ ਬੈਠੇ ਆ। ਆਹ ਸਟੇਡੀਅਮ ਆ ਇੰਨਾ ਭਰਿਆ ਪਿਆ ਵਾ। ਤੇ ਆਹ ਵੀ ਸਵਾਰ ਆ ਕੁੜੀ। ਕੰਨ ਕੁੰਨ ਦੇਖੋ ਘੋੜੇ ਦੇ। ਚੱਲ ਚੱਲ ਚੱਲ। ਇਹ ਲਿਆਓ ਮੋਸ਼ਨ ਬਣਾ ਕੇ। ਇਹ ਚੱਲ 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 ਚੱਲ। ਆ ਠੀਕ ਆ। ਆ ਦੇਖੋ। ਗੁੱਡ, ਠੀਕ ਆ, ਕਾਮਯਾਬ ਆ ਵੀ, ਕਾਮਯਾਬ ਆ। ਉਹ ਠੀਕ ਆ। ਲਓ ਜੀ, ਉਹ ਟੰਬਾ ਹੋਰ ਚੱਕਤਾ ਉੱਤੇ ਉਹਨਾਂ ਨੇ, ਹੌਲੀ ਹੌਲੀ ਕਰਕੇ ਵਧਾਉਂਦੇ ਜਾਣਗੇ ਟੰਬੇ। ਲੈ ਇਹ ਕਰਨਗੇ ਤਾਂ ਇਹ ਵੀ ਵਧਾਤਾ ਤੇ ਇੱਧਰਲੇ ਨੇ ਵੀ ਵਧਾਤਾ। ਲੈ ਆ ਵੀ ਵਧਾਈ ਜਾਂਦੀ ਆ। ਚੱਕ, ਹੌਲੀ ਹੌਲੀ ਕਰਕੇ ਗੱਲ ਵਧਣੀ ਆ, ਇਹ ਘਟਣੀ ਤਾਂ ਜਾਪਦੀ ਨਹੀਂ ਮੈਨੂੰ। ਸਵਾਰ ਉਹ ਸਾਹਮਣੇ ਖੜੀ ਆ, ਤਿੰਨ ਸਵਾਰ, ਦੋ ਤਿੰਨ ਹੀ ਕੁੜੀਆਂ ਵਾ। ਹੁਣ ਇਹਨੂੰ ਵੀ ਵਧਾ ਕੇ ਆਉਣਗੇ। ਚੱਕ ਵੀ। ਲਓ ਜੀ, ਇਹ ਵੀ ਉੱਚਾ ਕਰਤਾ। ਆਏਂ ਆ ਗੱਲਬਾਤ। ਲਓ ਜੀ, ਹੁਣ ਉੱਚਿਆਂ ਉੱਤੋਂ ਦੀ ਫੇਰ ਟੱਪਣਗੇ ਫੇਰ ਦੁਬਾਰੇ। ਆ ਠੀਕ ਆ, ਕੋਈ ਫੋਲ ਨਹੀਂ ਕੀਤਾ ਇਹਨੇ ਹਜੇ ਤੱਕ ਫਿਲਹਾਲ।
ਤੀਰ ਅੰਦਾਜ਼ੀ ਵੀ ਇਹ ਜਾਣਦੀਆਂ ਨੇ। ਉਹ ਹੋਰ ਸੀਗੀਆਂ ਟੀਮਾਂ ਤੀਰ ਆ। ਠੀਕ ਆ, ਵਾਹ, ਕੰਟਰੋਲ ਕਿੰਨਾ ਇਹਨਾਂ ਦਾ ਘੋੜਿਆਂ ਦੇ ਉੱਤੇ। ਹੁਣ ਇਹਦੀ ਵਾਰੀ ਆ ਜਾਊਗੀ, ਇਸੇ ਤਰੀਕੇ ਨਾਲ ਹੀ ਇਹ ਚੱਲਦਾ ਜਾਊਗਾ। ਚੱਲ ਚੱਲ, ਭਜਾ ਇਹਨੂੰ ਪੂਰਾ ਡੱਕਰ। ਚਲੋ ਬਈ, ਚੱਲ ਪਿਆ। ਜਿਉਂ ਜਿਉਂ ਵੱਧਦਾ ਜਾਊਗਾ ਤਿਉਂ ਤਿਉਂ ਇਹ ਇਹਨਾਂ ਨੂੰ ਪੋਲਾਂ ਨੂੰ ਉੱਚਾ ਕਰਦਾ ਜਾਣਗੇ। ਠੀਕ ਆ, ਕਾਮਯਾਬ, ਪਹਿਲਾ ਤਾਂ ਕਾਮਯਾਬ ਆ ਅਟੈਂਪਟ। ਦੂਜੀ ਵਾਰੀ ਦੇਖੋ। ਠੀਕ ਆ ਗੱਲ, ਟਪਾਤਾ ਹਨਾ। ਸ਼ਾਂਤ ਹੋਏ ਬੈਠੇ ਗੋਰੇ, ਕੋਈ ਨਹੀਂ ਬੋਲਦਾ ਹਨਾ। ਆਪਣੇ ਹੁੰਦਾ ਰੌਲਾ ਹੀ ਪਈ ਜਾਣਾ ਸੀ। ਇਹ ਆਹ ਠੀਕ ਆ, ਘੋੜੇ ਡਰ ਨਾ ਜਾਣ ਇਸ ਕਰਕੇ ਨਾ ਚੁੱਪ ਹੋਏ ਬੈਠੇ ਆ ਸਾਰੇ। ਆ ਚੱਲ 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 ਚੱਲ, ਹੁਣ ਕਿਹੜੇ ਪਾਸਿਓਂ? ਇਹ ਆ ਠੀਕ ਆ, ਠੀਕ ਆ ਵੀ, ਵਾਹ ਕਮਾਲ। ਇਹ ਐਡਮਿੰਟਨ ਦੇ ਵਿੱਚ ਆ, ਸ਼ੇਰਵੁੱਡ ਪਾਰਕ ਵੱਲ ਆਪਾਂ। ਹੁਣ ਇਹਦੀ ਵਾਰੀ ਆ ਗਈ। ਆ ਠੀਕ ਆ ਗੱਲ। ਗੋਰੇ ਆਪਦੇ ਜਾਨਵਰਾਂ ਨੂੰ ਪ੍ਰਦਰਸ਼ਨੀ ਤੇ ਲੈ ਕੇ ਆਏ ਆ, ਦੇਖਿਓ ਕਿਰਾਂ। ਲੈ ਆ ਇੱਧਰਲੇ ਪਾਸੇ ਆ ਖੜਾ, ਇੱਧਰ ਬਿਨਾਂ ਆਹ ਛੋਟੀਆਂ ਜਿਹੀਆਂ ਬੱਕਰੀਆਂ ਵੀ ਹੈਗੀਆਂ ਇਹਨਾਂ ਦੀਆਂ। ਲੈ ਬੱਕਰੀਆਂ ਬੁੱਕਰੀਆਂ ਵੀ ਰੱਖ, ਜਵਾਕ ਇਹਨਾਂ ਦੇ ਖੇਡਦੇ ਫਿਰਦੇ ਆ। ਲੈ ਭੇਡ ਓਏ, ਆ ਨਿੱਕਾ ਜਿਹਾ ਮੇਮਣਾ ਆ ਬੈਠਾ। ਠੀਕ ਆ। ਆ ਹੋਰ ਵੀ ਜਾਨਵਰ ਹੈਗੇ ਆ ਇਹਨਾਂ ਦੇ। ਆਹ ਇਹਨਾਂ ਦੀ ਉੱਨ ਉੱਨ ਵੀ ਲਾਹ ਕੇ ਵੇਚਦੇ ਆ ਇਹ। ਆ ਦੇਖ ਸਕਦੇ ਹੋ, ਦੇਖਿਓ। ਆ ਖਰਗੋਸ਼ ਵੀ ਬੈਠੇ ਆ, ਖਰਗੋਸ਼ ਵੀ, ਵਾਹ।
ਤੇ ਸੂਰ, ਸੂਰ ਵੀ ਰੱਖਿਆ ਆ। ਢਿੱਲਾ ਜਿਹਾ ਖੜਾ ਵਾ। ਓਏ, ਤੈਨੂੰ ਕੀ ਹੋਇਆ? ਲੈ ਓਏ, ਪੈਂਦੇ ਆ ਇੱਕ ਦੂਜੇ ਨੂੰ। ਆ ਲੈ, ਹੱਸਦਾ ਵਾ। ਤੈਨੂੰ ਕਾਹਦਾ ਹਾਸਾ ਆਇਆ ਓਏ? ਠੀਕ ਆ ਗੱਲ। ਲੈ ਆ, ਠੀਕ ਆ। ਹਾਂ, ਅਲਪੈਕਾ ਕਹਿੰਦੇ ਆ ਇਹਨੂੰ। ਇਹ ਥੁੱਕ ਬਹੁਤ ਸੱਟਦਾ ਹੁੰਦਾ ਵਾ। ਆਹਾ, ਇਧਰਲੇ ਪਾਸੇ ਵਾਲਾ ਬੈਠਾ ਜਿਹੜਾ, ਆ ਦੇਖ ਸਕਦੇ ਫੇਸ ਇਹਦਾ। ਲੈ ਆ ਲੈ ਫੇਸ।